ਦੇਖੇ ਨਾਲ ਉਹ ਮੈਂ ਹੋ ਨਹੀਂ ਬੰਦ ਸਕਦਾ ਹਾਂ ਨਹੀਂ ਪ੍ਰਿੰਟ ਲੜਿਆ ਇੱਥੇ ਪਤਾ ਲੱਗਦਾ ਨਾ ਨੀਚੇ ਅੱਖ ਦੇ ਉਹਦਾ ਨਿਸ਼ਾਨ ਹੈਗਾ ਨਾ ਉਂਟੇ ਜੇ ਪ੍ਰਿੰਟ ਲੜੀ ਹੋਈ ਆ ਦੋ ਘੰਟੇ ਫੈਕਟਰੀ ਤੋਂ ਵੀ ਪਤਾ ਲੱਗਦਾ ਨਾ ਨਹੀਂ ਉਹ ਪ੍ਰਿੰਟ ਬੈਠੀ ਆ ਨਹੀਂ ਹੋ ਕੇ ਪਤਾ ਜਦ ਤੱਕ ਮੈਂ ਲਾ ਤਾਂ ਫਿਰ ਕੀ ਨਾ ਕੁਝ ਕੀੜੀ ਕੁੜੀ ਨਾਲ ਲੱਗੋ ਵੀ ਕੀੜੀ ਵੀ ਤਾਂ ਵੀ ਇਦਾਂ ਨਾਲ ਕੀੜੀ ਵੀ ਇਹ ਤਗੜੀ ਵਾਲੀ ਲੜੀ ਆ ਪੂਰੀ ਸਜਾਤੀ ਜਿਹੜੀ ਪੂਰੀ ਕੀ ਹੁੰਦੀ ਆ ਇਹ ਤੇ ਕੁੜੀ ਦੇ ਇੱਕ ਤੇ ਕੀੜੀ ਲੜ ਗਈ ਅੱਖ ਤੇ ਤੁਹਾਨੂੰ ਦਿਖਾਵਾਂ ਜਦ ਦੇਖਾ ਦਿਖਾਈ ਥੱਲੇ ਹੋ ਕੇ ਆ ਦੇਖੋ ਕੋਈ ਲਾਜ ਲੂਸ ਦੱਸ ਦੋ ਇਹਦਾ ਇਹਦਾ ਲਾਜ ਅੰਬ ਦਾ ਚਾਰਾ ਕਸਾਲਾ ਮੜਾ ਮੈਨੂੰ ਪਿਆ ਅੰਬ ਦਾ ਚਾਰਾ ਬਸ ਉਹ ਕਸਾਲਾ ਇਥੇ ਮੜਾ ਜੀ ਨਹੀਂ ਬਸ ਅੱਖਾਂ ਚ ਨਾ ਮੈਂ ਪਾਰੀ ਤੇ ਤੀ ਨੂਨ ਮੇਰੇ ਤੇ ਹੁੰਦਾ ਹਸਾਬ ਨਾਲ ਜੇ ਪ੍ਰਿੰਟ ਸੈਡੀ ਹੋਈ ਫਿਰ ਤਾਂ ਸੈੱਟ ਹੋ ਜੂਗਾ ਬੁਚਾਰੀ ਜਾ ਕੇ ਇਹ ਕਿਹੜੀ ਜੀ ਕੀ ਬਤਨੀ ਕੋਈ ਉਹ ਕੀ ਹੈ ਉਹ ਕੀੜਾ ਕੁੜਾ ਆਇਆ ਹੋ ਨਹੀਂ ਉਹ ਕੀੜੀ ਜਿਆਦਾ ਕੀੜੀ ਕੁੜੀ ਲੜੀ ਆਏਗੀ ਕੀੜੀ ਨੂੰ ਪਤਾ ਨਹੀਂ ਲੱਗਿਆ ਹੈਗਾ ਕੀ ਦੇ ਦੇ ਬਸ WhatsApp ਖੋਲ ਲਿਆ ਬਸ ਡਾਲ ਲਿਆ ਅੰਦਰ ਕੰਮ ਨਹੀਂ ਜਾ ਪਾਇਆ ਕੋ ਚਰਾਉਣੇ ਚਾਹੁੰਦੇ ਆ ਜਾਓ ਸੱਚੇ ਸਟਾਕ ਥੋੜਾ ਜਾ ਰਿਹਾ ਕਿ ਆਇਆਗਾ ਜਾ ਰਿਹਾ ਜਾ ਰਿਹਾ ਆਇਆ ਤਾਂ ਹੈ ਨਹੀਂ ਉਹਦੇ ਤਾਂ ਉਹਦੇ ਦੇ ਕਹਿ ਰਹੇ ਸੀ ਸਵੇਰੇ ਸੁਦੇ ਹੀ ਆਜੂ ਗੱਡੀ ਆ ਗਈ ਜਾਣਾ ਉਦੋਂ ਨਹੀਂ ਉਦੋਂ ਕਿਵੇਂ ਗੱਲਾਂ ਕਰ ਰਿਹਾ ਸੀ ਕਿ ਸੰਦੇਹੀ ਆਜੂ ਗੱਡੀ ਕੀ ਆ ਮੱਕੂ ਕਿਹੋ ਜਿਹਾ ਕਹਿਵਾਂਗੇ ਹੂੰ ਕੀ ਉਸ ਦੇਖੀਏ ਮੋਰੇ ਆ ਆ ਵੀ ਕੀ ਮੱਛੀ ਮੇਡੂ ਬੋਲੀ ਜਸਟ ਕਰੀ ਹੂੰ ਹੂੰ ਹਾਂ ਹਲੋ ਜੀ ਸਤਿ ਸ਼੍ਰੀ ਅਕਾਲ ਜੀ ਆਬ ਦੁਕਾਨ ਬੰਦ ਹੋ ਰਹੀ ਹੈ ਨਹੀਂ ਹੋ ਰਹੀ ਆਓ ਜੀ ਨਹੀਂ ਹੋ ਰਹੀ ਇਹ ਤਾਂ ਸਾਲ ਹੋ ਗਿਆ ਕਹਿੰਦੇ ਨੇ ਇਹ ਇਸ ਤੋਂ ਵੀ ਉੱਪਰ ਹੋ ਗਿਆ ਜਦੋਂ ਸੇ ਕੇਸੀ ਸਰ ਆਏ ਆ ਤਦੋਂ ਸੇ ਜੇਹੀ ਰਾਇਲੋਂਗ ਹੋ ਰਿਹਾ ਕੇਸੀ ਕੇਸੀ ਅਲੱਗ ਹੈ ਆਪਣਾ ਆਪਣਾ ਕੇਸੀ ਕੇਸੀ ਕੋ ਕੋ ਕੋਈ ਇਨਸਾਨ ਨਹੀਂ ਤਾਂ ਚਸ਼ਮਾ ਪਹਿਨ ਕੇ ਦੇਖੀ ਨਾ ਮੈਮ ਜੀ ਪਲੀਜ਼ ਕੌਣ ਹੈ ਜੀ ਚਸ਼ਮਾ ਮੈਂ ਕਿਉਂ ਪਾऊं ਚਸ਼ਮਾ ਮੇਰੇ ਕੋਲੋਂ ਨਿਕਲ ਰਕਤੇ ਉਹਦੇ ਵਾਸਤੇ ਉਹ ਜਿਹੜੀ ਕੋਈ ਅੱਛਾ ਆ ਜਾਓ ਜੀ ਹੈਲੋ ਜੀ ਕਹਾਂ ਸੋ ਸਿਵਰ ਪੰਜਾਬ ਤੋਂ ਆਂ ਜੀ ਬਰਨਾਉ ਮੈਂ ਆਦ ਬੋਲਾ ਕੋਈ ਨਿਉਰੇ ਇਹੀ ਹੋ ਗਿਆ ਪੰਜਾਬ ਤੋਂ ਬਹੁਤ ਬਿਰਾਣ ਪਈ ਇਹ ਸ਼ਮਾਰਮ ਨੇ ਟਾਪ ਚੇਂਜ ਕੀਤਾ ਆਪ ਦਾ ਕਿਵੇਂ ਵਾਉ ਦੂਸਰੀ ਵਾਲੀ ਨੇਪਾਲ ਸੇ ਹੈ ਹਾਂ ਜੀ ਮਿਲ ਕੇ ਰੰਦਾਵਾ ਜੇ ਨੇਪਾਲ ਸੇ ਮੈਡਮ ਸਪੈਸ਼ਲ ਲਾਈਵ ਕੇ ਲਿਏ ਬੁਲਾਈ ਗਿਆ ਹੈ ਲਾਹਾਂ ਤੋਂ ਨਿਪਾਲ ਸੇ ਮੈਨੇ ਇਸੇ ਬੁਲਾਇਆ ਕਿ ਤੁਮਨੇ ਮੇਰੇ ਲਾਈਵ ਮੇ ਆਨਾ ਹੈ ਤੋ ਤੁਝੇ ਜਹਾਂ ਪੇ ਆਨਾ ਪੜੇਗਾ ਪੰਜਾਬ ਮੇ ਸਾਈ ਇਹ ਆ ਨਾ ਬਰ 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 ਜਿਕ ਨੋ ਬਰ ਬਰ ਜਿਕ ਕੇ 98 ਇਹ 98 ਕਿਤਾਣੀ ਕਿਉ ਲ ਇਹ ਨਾ ਫੋਨ ਕਰੇ ਨਾ ਇਹ 98 ਤੇ ਸਸੀ ਕਾਲ ਜੀ ਕਿੰਿਓ ਵਧੀਆ ਚ ਵਜੇ ਤੁਸੀਂ ਦੱਸੋ ਲਾ ਬਰਾ ਪੰਜਾਬ ਤੋਂ ਵੀ ਆਈ ਪੀ ਹੈ ਲੀ ਜੀ

ਮੈਂ ਤੇਰੇ ਨਾਲ ਸੈਕਿੰਡ ਹਾਂ ਹਾਈ ਫਰੋਮ ਹਰਿਆਣਾ ਓਕੇ ਜੀ ਕਿੱਥੋਂ ਬਲੋਂਗ ਕਰਦੇ ਹਾਂ ਜੀ ਅਸੀਂ ਪੰਜਾਬ ਤੋਂ ਆ ਵੀਰੇ ਪੰਜਾਬ ਤੋਂ ਸਾਨੂੰ ਬਰਨਾਲਾ ਜ਼ਿਲ੍ਹਾ ਪੈਂਦਾ ਕਹਿ ਦੇ ਕੋਈ ਸਿਰ ਕੀ ਬੋਲ ਜੀ ਕਾਰਨ ਹੈਲੋ ਜੀ ਪਰ ਦੇਖੋ ਹੋ ਜਾਗਾ ਮੈਂ ਤੁਹਾਨੂੰ ਆਵਾਜ਼ ਬੋਲੇਗਾ ਪਰ ਹੋਈ ਜਾ ਤੜਾਈ ਬੋਦਾਈ ਜੀ ਜੁਨਾ ਹੀ ਆਂਦੇ ਹਾਂ ਅਹ ਹਾਂ थोड़ी हुली होगी चेक कर ले मणा जी करे खालू जी हेलो आप जी बाबा जी अपने पंजाब की कुड़िया लाइक डन जी थैंक यू जी पंजाब में तो लड़कियां सुंदर हैं तुम कैसे हो वापस ਦੇ ਕੋਈ ਨਾ ਰਕਾ ਕਰਕੇ ਮਤਲਬ ਨਹੀਂ ਆਇਆ ਖਾਦੋ ਪਲੀਜ਼ ਪੰਜਾਬੀ ਸਾਡੇ ਮਗਰ ਮਗਰ ਹੋਣੀ ਚਾਹਉਂ ਬਸ ਆਪਣੇਪ ਸਿੱਖ ਜਾਉ ਤੁਸੀਂ ਵੈਲਕਮ ਟੂ ਜੰਮੂ ਐਂਡ ਕਸ਼ਮੀਰ ਵੈਲਕਮ ਟੂ ਪੰਜਾਬ ਰਾਕੇ ਨਾ ਦੇਖਿਆ ਰਾਸਟ ਮ ਡਿਗਰੇਸ਼ਨ ਬੋਲੋ ਇੱਕ ਕੁੜੀ ਪੰਜਾਬ ਦੀ RAM RAM ਜੀ ਓਡੀਸ਼ਾ ਸੇ ਹੋ ਰਹੀ ਇੰਟਰਵਿਊ ਕਰਦਾ ਵਾ ਕੀ ਕਰ ਰਹੇ ਹੋ ਜੀ ਯੂ ਆਰ ਫਰਮ ਅ ਸਿਵਰ ਪੰਜਾਬ ਤੋਂ ਬਰਨਾਲਾ ਜ਼ਿਲ੍ਹਾ ਪੈਂਦਾ ਇੰਦਰਪਾਲ ਨਾਈ ਬੋਸਾਈ ਵਿਗ ਹਿੰਦੀ ਕੀ ਟੀਚਰ ਕੋ ਬਰਨਾਮ ਕੈਸੇ ਹੁਆ ਬਦਿਏ ਜੀ ਬਦਿਏ ਆਉਂਦਾ ਆਏ ਹੈ ਬੋਸਾਈ ਆਏ ਨੇ ਪਲੀਜ਼ ਸ਼ਾਊਟ ਆਊਟ ਕੀਜੀਏ ਮੂਝੇ ਮਾਈਸੈਲਫ ਨੂੰ ਹਾਂ ਜੀ ਮਾਨਨਾ ਯੂ ਫਰੋਮ ਥੇ ਅਸੀਵਰੇ ਪੰਜਾਬ ਤੋਂ ਹੀ ਆ ਬਰਨਾਲਾ ਜ਼ਿਲ੍ਹਾ ਪੈਂਦਾ ਹੈ ਫਾਈਵ ਰੌਂਕ ਰਾਮ ਰਾਮ ਦੋਨੋਂ ਨੂੰ ਹਰਿਆਣਾ ਸੇ ਰਾਮ ਰਾਮ ਜੀ ਮੈਂ ਹਰਿਆਣਾ ਕੀ ਜੀਤ ਸੇ ਹੂੰ ਓਕੇ ਜੀ ਵਿਗ ਟੀਚਰ ਜੀ ਆਪ ਕਾ ਫੇਸ ਸਕੂਲ ਟੀਚਰ ਸੇ ਮਿਲਤਾ ਹੈ ਬਹੁਤ ਨਿਯੋਗ ਸੇ ਪਾਣਾ ਸਭ ਸਾਰਾ ਜੀ ਟੀਚਰ ਥੈਂਕਸ ਜੀ ओके लिया ओके जी हेलो जी आप दो दुण। दुण। काफी क्यूट हो थैंक यू थैंक यू कर्ण कुमार विकास हेलो जी लाइक डन कर ਦਿੱਤਾ जी अमन डीसी जट्ट थैंक यू जी बरनाल मेरा ओके ਤੁਸੀਂ ਵੀ ਬਰਨਾਲ ਤੋਂ ਠੀਕ ਹੋ ਇਹਦਾ ਨਾਮ ਹੈਗਾ ਰੇਸ਼ਮਾ ਦੋਨੇ ਬੈਨੇ ਕੀ ਜੈਸੇ ਹਾਂ ਦੋਨੇ ਪੈਣਾ ਹੀ ਆਗੇ ਅਸਨੇ ਮਾਈ ਕੁਨਜੀ ਪੰਜਾਬ ਸਿਓ ਆਪਾਂ ਹਾਂਜੀ ਹਾਂਜੀ ਉਸਮਾਨ ਹਾਲੂ ਜੀ ਅਰਸ਼ਪੀਰ ਸਿੰਘ ਕਿੱਥੋਂ ਜੀ ਅਸੀਂ ਇਹ ਪੰਜਾਬ ਤੋਂ ਰੇਸ਼ਮਾ ਸੁੰਦਰ ਹੈ ਬੋਲ ਥੈਂਕ ਯੂ ਹਾਲੂ ਦੀ ਜੀ ਜੋਤੀ ਜੀ ਲੋਖਾ ਹਾਲੂ ਜੀ ਤੁਸੀਂ ਕਿੱਥੋਂ ਜਸਪ੍ਰੀਤ ਅਸੀਂ ਇਹ ਪੰਜਾਬ ਤੋਂ ਹੀ ਆ ਪੰਜਾਬ ਤੋਂ ਬਰਨਾਲਾ ਜ਼ਿਲ੍ਹਾ ਦਾ ਕਰਨ ਕੁਮਾਰ ਕਹ ਰਿਹਾ ਮੈਂ ਸੰਗ੍ਰੂਪ ਪਾ ਜੀ ਮੋਹਲਾ ਘੀਰ ਸੇ ਪੰਜਾਬ ਤੋਂ ਹੈ ਜੀ ਸੰਜੂਰ ਮੇਰੀ ਨਾਨਾ ਤੇ ਆਈ ਹੋਈ ਹੈ ਜਿਸਕੇ ਨਾਂ ਲਗਾਈ ਹੈ ਆਪ ਵੀ ਆਪ ਸਿੱਖ ਹੈ ਹਾਂ ਜੀ ਹਾਂ ਜੀ ਹਾਂ ਜੀ ਮੈਂ ਸੂਜਤਿਆ ਵਾਲੇ ਸ਼ੋਅ ਪਰਿਜਯਤੀ ਵਾਲਾ ਸ਼ੋਅਰੂਮ ਹੈ ਮੀਨਸਟੇਟਾ ਪੰਜਾਬ ਸਿਟੀ ਮੇਰੀ ਹੁਸ਼ਿਆਰਪੁਰਾ ਜੀ ਓਕੇ ਜੀ ਓਕੇ ਰਾਜਾ ਜੀ ਆ ਕੀ ਸ਼ਾਪ ਹੈ ਹਾਂਜੀ ਸਾਡੀ ਦੋਨਾਂ ਦੀ ਸ਼ਾਪ ਹੈ ਜੀ ਦੋਨਾਂ ਦੀ ਹਲਵਾ ਆਈ ਐਮ ਜਸਵਿੰਦਰ ਸਿੰਘ ਸਟੂਡੀਓ ਫਰੈਂਡ ਫੋਨ ਫੋਨ ਨਾਲ ਬਿਲੇ ਹਾਂਜੀ ਬਾਹਰ ਤੋਂ ਨੇਪਾਲ ਤੋਂ ਆਂਦੀ ਹਾਂ ਮੈਨੂੰ ਪੰਜਾਬੀ ਬੋਲਣਾ ਨਹੀਂ ਆਤਾ ਮੈਂ ਕੀ ਆ ਪੰਜਾਬੀ ਬੋਲਣਾ ਸਿੱਖ ਲਓ ਪਹਿਲੇ ਉੜਾੜਾ ਸਿੱਖ ਲੈਣਾ ਉਸ ਤੋਂ ਬਾਅਦ ਆ ਜੀ ਕਹਿ ਰਹੇ ਨੇ ਕਦੇ ਆਉਂਗੇ ਤਾਂ ਸਾਡੀ ਸ਼ੌਕ ਤੇ ਨਹੀਂ ਕਦੀ ਆਵਾਂਗੇ ਤੁਹਾਡੀ ਸ਼ੌਕ ਤੇ ਓਕੇ ਓਕੇ ਹਾਂਜੀ ਹਾਂਜੀ ਜੀ मोस्ट वेलकम ਮੈਨੂੰ ਬਣਾ ਨੇਪਾਲੀ ਬਹੁਤ अच्छी ਲੱਗਦੀ ਹੈ ਓਕੇ ਓਕੇ ਦੀਦੀ ਤੁਸੀਂ ਪੰਜਾਬੀ ਸੋਹਣੀ ਬੋਲਦੇ ਹੋ ਥੈਂਕ ਯੂ ਜੋਤੀ ਜੀ ਨੇਪਾਲੀ ਹੈ ਤੁਹਾਡੇ ਨਾਲ ਹਾਏ ਨੇਪਾਲੀ ਨੇ आज कुछ दोनों जरूर हाँ जी जरूर कोई गल करो आई एम फ्रॉम इंडिया कश्मीर आपके साथ में बैठी हुई बहुत क्यूट लग रही हैं जी ਮੁਝੇ ਸਿੱਖ ਬਹੁਤ ਪਸੰਦ ਨੇ ਤੁੰਨੇ ਗੱਲ ਕਰ ਮੈਂ ਆਪਾਂ ਦੀ ਕਿੰਨੀ ਮੈਂ ਕੀ ਗੱਲ ਕਰਨ ਆਉਂਦੀ ਨਹੀਂ ਗੱਲ ਕਰਨੀ ਮੈਨੂੰ ਮੈਡਮ ਫੜਾ ਗਈ ਮੈਨੂੰ ਗੱਲ ਹੀ ਨਹੀਂ ਕਰਨ ਆਉਂਦੀ ਹੈਲੋ ਡੀਅਰ ਫੈਂਡ ਮੋਹਨ ਹੈਲੋ ਹੈਲੋ ਮੈਡਮ ਜੀ ਹੈਲੋ ਜੀ ਮਨਪੀਰ ਸਿੰਘ ਜੀ ਕਹਿ ਰਹੇ ਨੇ ਪਾਲ ਵਾਲੇ ਕਿਵੇਂ ਹੋ ਵਧੀਆ ਜੀ ਵਧੀਆ ਤੁਸੀਂ ਦੱਸੋ ਕਿ ਸਿਨੇਪਾਲ ਦੀ ਹਾਂ ਜੀ ਉਸਮਾਨ ਬੋਲ ਰਿਹਾ ਤੁਸੀਂ ਨੇਪਾਲ ਤੋਂ ਹਾਂ ਜੀ ਹਾਂ ਨੇਪਾਲ ਤੋਂ ਜੀ ਸੈਂਡਲ ਇਹ ਇਹ 10000 ਰੁਪਏ ਦੇ ਨਹੀਂ ਸਾਰੇ ਜਿਹੜੇ ਪਿੱਛੇ ਪਏ ਨੇ ਜੈਂਸ ਸ਼ੂਜ਼ ਵੀ ਹੈਗੇ ਨਹੀਂ ਜੀ ਸਾਡੇ ਰਿਸਤੇ ਆਰਬਰ ਨਾਲੇ ਤੇਰੀ ਥੋੜੀ ਸ਼ਾਪ ਤਾਂ ਨਾਮ ਕੀ ਹੈ ਉਹਦੀ ਸ਼ਾਪ ਦਾ ਨਾਮ ਤਾਂ ਨਹੀਂ ਮੈਨੂੰ ਯਾਦ ਆਉਦਾ ਵੈਸੇ ਪੈਰਾਮਿਡ ਦੇ ਸਾਹਮਣੇ ਹੈ ਮੋਸਨ ਲੱਗ ਰਿਹਾ ਹੈ। थैंक यू थैंक यू ब्लू पैड अवेसी स्टोर ਦਾ ਨਾਮ ਹੈ। ਚੱਪਲ ਦਿਖਾ ਦਮੂ ਦੇਖੋ। ਦੇਖੋ। ਉਹ ਕੀ ਪ੍ਰਾਈਸ ਹੈ? ਉਹ ਸਾਰੇ 4000 ਦੇ 4000 ਰੁਪਏ ਹੈ। ਖਿਆਰ ਪਹਿਲੇ ਪਹਿਲੇ। ਐਡਰੈਸ ਵੀ ਹੈ ਸ਼ਾਪ ਦਾ। ਹੰਡਿਆ ਆ ਐਚਡੀ ਐਚ ਰੀਟਰਨ ਪਲਾਜ਼ਾ। ਇਹ ਲੋਕੀਸ਼ਣ ਦੂਸਰੇ ਮੇਰੇ ਪੈਨ ਵਾਲੀ ਕਿਉਂ ਉਸ ਉੱਤੇ ਜੋ ਕੀ ਹੈ। ਮਮ ਆਪਕੇ ਜੀ ਬਹੁਤ ਪਿਆਰੇ ਲੱਗਦੇ ਹੋ ਥੈਂਕ ਯੂ ਥੈਂਕ ਯੂ ਮਮ ਜੀ ਕਿਧਰ 바ਜੋ ਤੂੰ ਅਸੀਂ ਪੰਜਾਬ ਤੋਂ ਆਂ ਜੀ ਜੀ ਤੁਸੀਂ ਮੈਰਿਡ ਹੋ ਹਾਂ ਜੀ ਦੋਨੀਆਂ ਅਸੀਂ ਮੈਰਿਡ ਹਾਂ ਜੀ ਦੋ ਤੁਹਾਡਾ ਦੋਨੋਂ ਦਾ ਨਾਮ ਕੀ ਹੈ ਮੇਰਾ ਨਾਮ ਜਸਪੀਤ ਕੌਰ ਕੁਲਵਰਾ ਇਹਦਾ ਨਾਮ ਰੇਸ਼ਮਾ ਚੌਧਰੀ ਆ ਆਪਣੇ ਚੱਪਲ ਦਿਖਾ ਦਿਓ ਮੈਡਮ ਹਾਂਜੀ ਕੋਈ ਗੱਲ ਨਹੀਂ ਦਿਖਾਉਣੀ ਤੁਹਾਨੂੰ ਸਾਰੇ ਚੱਪਲਾ ਦੇਖੋ ডিসਪਲੇ ਲੱਗਿਆ ਹੋਇਆ ਹੈ ਇਧਰ ਉਹ ਜੁੱਤੀਆਂ ਲੱਗਿਆ ਹੋਈਆਂ ਨੇ ਆ ਇਧਰ ਵੈਲਿਊਜ਼ ਵਗੈਰਾ ਲੱਗਿਆ ਹੋਈਆਂ ਨੇ ਕਿ ਪੈਨਸਲ ਵੀਲ ਦੇ ਵਿੱਚ ਮਾਈ ਲੱਛੀਆ ਥੈਂਕ ਯੂ ਥੈਂਕ ਯੂ ਜਿੱਤੀ ਸੇ 85 24 ਜੁੱਤੀਆਂ ਸੇਲ ਬਜੇ ਚੱਲਦੀ ਹੈ ਠੀਕ ਹੈ ਕਸਟਮਰ ਹਾਂਜੀ ਇਹ ਸ਼ਾਪ ਸਾਡੀ ਹੈ ਜੀ ਕੋਈ ਨਹੀਂ ਉਹਨਾਂ ਦੀ ਕਮਿਸ਼ਨ ਨਾ ਲੈਂਦੀ ਹੈ ਮੈਨੂੰ ਪੁਰਾਣ ਗ੍ਰਾਮ ਤੁਸੀਂ ਜੋ ਨਹੀਂ ਸਿਸਟਮ ਤੁਸੀਂ ਦੋਨੋਂ ਸਿਸਟਮ ਵੀ ਹਾਂਜੀ ਜੋ ਕਰਦੇ ਉਸ ਨੂੰ ਜੀ ਸਾਹਿਬ ਦੇ ਮੈਂ ਸੋਡੀ ਸ਼ਾਪ ਤੇ ਆਇਆ ਹੋਇਆ ਹਾਂ। ਤੁਸੀਂ ਸ਼ਾਇਦ ਆਏ ਹੋਏ ਮੇਰੀ ਸ਼ਾਪ ਤੇ ਆਏ ਹੋਗੇ ਜ਼ਰੂਰ ਗਿਊ ਪੈਚ ਦੇ ਵਿੱਚ। ਦੋੜ ਹਲੋ ਜੀ ਹਲੋ। ਭਾਬੀ ਤੁਸੀਂ ਜੁੱਤੀਆਂ ਵੇਚਦੇ ਹਾਂ ਮੈਂ ਜੁੱਤੀਆਂ ਵੇਚਦੀਆਂ ਜੁੱਤੀਆਂ ਬਣਾਉਂਦੀਆਂ ਵੇਚ ਵੀ ਦਿੰਦੀਆਂ। ਸਾਦਰ ਬੁੱਝੇ ਸ਼ਾਦੀ ਹੋ ਗਿਆ। ਸ਼ਾਦੀ ਮੇਰੀ ਸ਼ਾਦੀ ਹੋ ਗਈ ਹੈ। ਦੂਰ ਸੇ ਨਮਸਕਾਰਾ। ਨਮਸਕਾਰ ਕਰਵਾਓ ਫਾਇਲ ਸਟੂਡੀਓ। ਤੁੜੀ ਸਪੋਰਟ ਕਰੀਏ ਚਾਹੁੰਦੀ ਹਾਂ ਮੈਂ ਜੰਮੂ ਤੋਂ ਅਪਸ ਮਾਂ ਦੀ ਜੀ ਮੈਂ ਪਾਕਿਸਤਾਨ ਤੋਂ ਅਕੇਲਾ ਨਿਭਾਲ ਤੋ ਇਹਨਾਂ ਜਰਾਤ ਸਾਰੇ ਕਿਤੁਨਾ ਕਿਤ ਹੈਗੇ ਨੇ ਹਾਂ ਜੀਜੀ ਲਾਈਵ ਦੀ ਟਾਈਮਿੰਗ ਕੀ ਹੈ ਲਾਈਵ ਦੀ ਟਾਈਮਿੰਗ 4:40 ਤੋਂ ਕਈ ਵਾਰ ਉੱਤੇ-ਨੀਚੇ ਹੋ ਜਾਂਦਾ ਦਾ ਵੈਸੇ 45 ਤੱਕ ਆ ਜਾਣੀ ਹੁੰਦੀ ਹੈ ਮੈਂ ਲਾਈਵ ਪਰਮਜੀਤ ਕੌਰ ਹੈਲੋ ਸਿਸਟਰ ਸ਼ੌਪਰ ਹਾਂਜੀ ਹਾਂਜੀ ਵਰਮਜੀਤ ਕੌਰ ਹੈ ਜੀ ਸਮਾਨ ਮਿਲ ਗਿਆ ਜੀ ਮੇਰਾ ਨਾਮ ਅਮਰਪਾਲ ਹੈ ਉੱਤੀ ਜੀ ਮੈਂ ਪੰਜਾਬ ਉੱਤੀ ਜੀ ਉੱਤੀ ਜੋਤੀ ਜੀ ਮਿਲੋ ਥੈਂਕ ਯੂ ਜੋਤੀ ਜੀ ਮੈਂ ਤੁਸੇ ਬਾ ਸ਼ੂਟ ਹੋਣਾ ਥੈਂਕ ਯੂ ਜੀ ਥੈਂਕ ਯੂ ਜੀ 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 ਬਹਨ ਬਲੂ ਦੇ ਦੋ ਬਲੂ ਤਾਂ ਨਹੀਂ ਮੈਂ ਲੈ ਸਕਦੀ بس ਥੋੜੀ ਆਈਡੀ ਮੈਂ ਪ੍ਰਿੰਟ ਕਰ ਸਕਦੀ ਐਂਗੀ ਤੇ ਤੁਸੀਂ ਜੋ ਵੀ ਆਪਣੇ ਚੈਨਲ ਦਾ ਨਾਮ ਦੇਖ ਲਓ ਹਰਿਆਣਵੀ ਬੀਚੂ ਉਹ ਹੋ ਗਿਆ ਕਿ ਮਯੋ ਜੀ ਵਧੀਆ ਦੀ ਵਧੀਆ ਮੈਂ ਫਾਜ਼ਲਿਕ ਕਾ ਸੂਮੋ ਕਿ ਮਨੋਜ ਕਿਤਾਬਿਸ ਕਿਦੋਂ ਆਉਂਦੇ ਉਹ ਕਹਿੰਦੇ ਨੇਮ ਨਹੀਂ ਪਸੰਦ ਆਏ ਜੋਤੀ ਜੀ ਕਹਿ ਰਹੇ ਨੇਗੇ ਨਹੀਂ ਮੈਨੂੰ ਪਤਾ ਨਹੀਂ ਸੀ ਕਹਿੰਦੇ ਨੇਮ ਨਹੀਂ ਪਤਾ ਸੀ ਜੋ ਕਹਿ ਰਹੀ ਹੈ ਸੌਰੀ ਜੀ ਮੈਨੂੰ ਤੁਹਾਡਾ ਨੀਮ ਨਹੀਂ ਪਤਾ ਹਾਂ ਉਹ ਫੋਨ ਤੇ ਕੈਮਰੇ ਸੇ ਬਤਾਓ ਸ਼ੌਕ ਨੂੰ ਸ਼ੌਕ ਕੋ ਦੇਖੋ ਬਲੂ ਪੈਰਟ ਦੇਖ ਲਓ ਸਾਹਮਣੇ ਵਾਲਾ ਸੌਫਾ ਉਹਦੇ ਬਿਲਕੁਲ ਸਾਹਮਣੇ ਹੋਏਗਾ ਫੋਨ ਸਪੇਸ ਹੈ ਉਸਕੇ ਸਾਹਮਣੇ ਹੈ ਬਿਲਕੁਲ ਕੀ ਹਾਲ ਚਾਲ ਦੋਨੋਂ ਸਿਸਟਰ ਨੇ ਨਮਾ ਵਾ ਵਧੀਆ ਜੀ ਵਧੀਆ ਜਸਤਿਕਾ ਜੀ ਸਸੀ ਕਿੱਥੇ ਦੇ ਹੋਮ ਪੈਨ ਜੀ ਅਸੀਂ ਵੀਰੇ ਪੰਜਾਬ ਤੋਂ ਆ ਬਰਨਾਲਾ ਜ਼ਿਲ੍ਹਾ ਪੈਂਦਾ ਹੈ ਆ ਕੁੜੀ ਚਾਈਨਿਸ ਲੱਗਦੀ ਐ ਪਿੱਛੇ ਵਾਲੀ ਨਹੀਂ ਚਾਈਨਿਸ ਨਹੀਂ ਹੈਗੀ ਇਹ ਨੇਪਾਲ ਤੋਂ ਆਂਗੀ ਇਹ ਚਾਈਨਿਸ ਕਹ ਬਾਰੇ ਤੈਨੂੰ ਸ਼ੱਕ ਕੁਝ ਪਤਾ ਨਹੀਂ ਮੈਨੂੰ ਲੱਗਦਾ ਤੁਸੀਂ ਦੱਸੋ ਮੈਂ ਚਾਈਨਿਸ ਲੱਗਦੀ ਆ ਇਹ ਸਾਰੇ ਚਾਈਨਿਸ ਦਾ ਤੂੰ ਕਹਿ ਦੇ ਮੈਂ ਵੈਸੇ ਨੇਪਾਲ ਤੋਂ ਚਾਈਨਿਸ ਤਾਂ ਕਿੰਨੇ ਸੋਹਣੇ ਮੁੰਡੇ ਨੇ ਮੈਂ ਤਾਂ ਹੈ ਵੀ ਹਾਂ ਸੋਹਣੇ ਵੈਰੀ ਨਾਈਸ ਸਤਨਾਮ ਸਿੰਘ ਥੈਂਕ ਯੂ ਜੀ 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 ਹੋਣ ਜਿਆਦਾ ਮੈਂ ਕਾਫੀ ਵਾਰ ਆਈ ਹੋਈ ਆ ਤੁਹਾਡੀ ਥੋੜੀ ਸ਼ਾਪ ਤੇ ਅੱਛਾ ਜੀ ਆਏ ਹੋਗੇ ਬਹੁਤ ਵਾਰ ਜੀ ਅੱਛਾ ਜੀ ਹਮ ਵੀ ਆ ਸਕਦੇ ਆ ਤੁਹਾਡੀ ਸ਼ਾਪ ਪਰ ਹਾਂ ਜੀ ਜਰੂਰ ਮੋਸਟ ਵੈਲਕਮ ਕਿਹਨਾਂ ਇੰਡੀਆ ਦੇ ਵਿੱਚੋਂ ਜਾਂ ਫੋਰਨ ਦੇ ਵਿੱਚੋਂ ਬਾਹਰ ਹਾਂ ਹੰਡਿਆ ਮਾਲ ਵਿੱਚ ਹਾਂ ਜੀ ਹਾਂਜੀ ਬਧੀਏ ਜੀ ਵਧੀਆ ਠੀਕ ਐ ਮੈਂ ਘਰ ਸੀ ਫੈਦਲ ਹਰ ਰਹਾ ਹਾਂ ਆਪकी शॉप ਪਰ ਹਾਂਜੀ ਜ਼ਰੂਰ ਦਸਰਵਲ ਸੀਗਾ ਤਾਂ ਕਰਕੇ ਮੋਟ ਖੜੀ ਸੀ ਦੇਖੋ ਕਸਟਮਰ ਚਲਾ ਜਾ ਲੈ ਕੇ ਜਾਣ ਕੋਸ਼ਿਸ਼ ਮੈਮ ਜੀ ਆਪ ਕੈਸੇ ਹੋ ਬਧੀਏ ਐਸੀ ਵਧੀਆ ਜੀ ਤੁਸੀਂ ਦੱਸੋ ਹਾਂਜੀ ਹੁਣ ਵੀ ਆਏ ਜੀ ਹੁਣ ਤਾਂ ਮੈਂ ਸਾਨੂੰ ਜਾਣਾ ਜਾਣਨ ਲੱਗ ਗਈ ਅੱਛਾ ਹੁਣ ਵੀ ਆਉਂਗੇ ਠੀਕ ਆ ਬਿਲਕੁਲ ਹਾਂ ਤੁਸੀਂ ਤੁਹਾਨੂੰ ਜਾਣਨ ਲੱਗ ਗਈ ਹਾਂਜੀ ਹਾਂਜੀ ਜ਼ਰੂਰ ਸਤਿ ਸ਼੍ਰੀ ਅਕਾਲ ਕੋਈ ਚੀਜ਼ ਨਹੀਂ ਹੋਣੀ ਹੂੰ ਮੈਂ ਤੁਸੀਂ ਬਣਾ ਲੈ ਤੋਂ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਾਊ ਵਾਸ ਟੂ ਆਈ ਯੂ ਮੈਂ ਹਿਮਾਚਲ ਕੇ ਤੂੰ ਗੁੱਸਾ ਨਹੀਂ ਕਰਦੀ ਤੁਸੀਂ ਗੱਲ ਲਾਦੀ ਮੈਂ ਕਰ ਜਾਨੀ ਹੁੰਨੀ ਉਸ ਤੋਂ ਬਹੁਤ ਜਲਦੀ ਮੈਂ ਗੈਂਸ ਸੂਟ ਫੀਸ ਕਿਸ ਬ੍ਰਾਂਡ ਵਿੱਚ ਹੈ ਗੈਂਸ ਸੂਟ ਦੇਖ ਰਹੀ ਹਾਂ ਤੁਸੀਂ ਬਹੁਤ ਬ੍ਰਾਂਡ ਨੇ ਥੀਸ ਕੈਚਰ ਦਾ ਵੀ ਹੈ ਐਡਜੈਂਸ ਵੀ ਹੈ ਕਾਫੀ ਮਹਿੰਗੀ ਹਾਂਜੀ ਹੋਰ ਦੂਸਰੋ ਕਾਫੀ ਵਧੀਆ ਜੀ ਲੱਗ ਰਿਹਾ ਬਾਹਰ ਦਾ ਹਾਂਜੀ ਵਧੀਆ ਸਜਮਾ ਬਾਹਰ ਦੇ ਜਿਵੇਂ ਬਣਾਇਆ ਹੋਇਆ ਦੇਖੋ ਕੈਨੇਡਾ ਦਾ ਜਿਵੇਂ ਓਕੇ ਦੀ ਰਿਪੋਰਟ ਆ ਮੈਂ ਨਹੀਂ ਚਲੇਦੀ आपकी आवाज़ की लाइट चली गई हाँ जी वो मैं म्यूट कितना वैसी है? दीदी थोड़ी है, आसमान मेरी ट्वेंटी सेवन आगे थोड़ी कितनी है? नहीं सिक्के का मेरे तो सिक्स हो तो सिक्स हो कितने दी लागी है थोड़ी थोड़ी नहीं आएगी ये पहनती कितने साला हस्सी काल जी हस्सी काल शॉप ਇਦਾਂ ਲੱਗਦਾ ਜਿਵੇਂ ਕੈਨੇਡਾ ਚ ਬੈਠੇ ਹਾਂ ਆ ਰਿਸ਼ਤਰਾ ਆਸ ਕੈਨੇਡਾ ਦੀ ਲੁੱਕ ਦਿੱਤੀ ਹੋਈ ਆ ਹਾਈ ਅਰਤਾਲੀ ਹਰਦੀਪ ਸਿੰਘ ਜੀ ਕਹ ਰਹੇ ਸੋਨਾ ਸੋ ਵਿੱਚ ਜਾਵਾਂਗੇ ਅਰਤਾਲੀ ਥੈਂਕ ਯੂ ਜੀ ਅਰਤਾਲੀ ਜੀ ਥੋੜੀ ਸ਼ੌਪ ਦਿੱਖੇਗੀ ਸ਼ੌਪ ਵੀ ਆਪਣੇ ਬਲੂ ਪੈਡ ਤੋਂ ਪਟਵੇਰ ਦੀ ਹੈ ਜੀ ਤੁਹਾਡੇ ਕੋਲ ਆਈਫੋਨ ਹੈ ਨਹੀਂ ਆਈਫੋਨ ਨਹੀਂ ਹੈਗਾ ਮੇਰੇ ਕੋਲ Oppo F5G ਹੈਗਾ ਤੀਰ ਹੀ ਲੱਗ ਰਹੀ ਹੈ ਮੈਨੂੰ ਲੱਗਦਾ ਤੀਰ ਹੀ ਲੱਗ ਰਹੀ ਹੈ ਠੀਕ ਹੈ ਜੀ ਓਕੇ ਹੁਣ ਤੀਰ ਦੀ ਮੈਂ ਸਿੰਗਲ ਲੱਗ ਰਹੀ ਹੈ ਕਿਨਾਂ ਮੇਰੀ ਸੌ ਸਾਲ ਦੀ ਹੈ ਫਿਰ ਤੂੰ ਬਾਲਾ ਹੀ ਬੁੜਾ ਹੋ ਗਿਆ ਥੋੜੀ ਸ਼ੌਪ ਕਿੱਥੇ ਹੈ ਸਾਡੀ ਸ਼ੌਪ ਮਾਲ ਦੇ ਵਿੱਚ ਜਿਹੜਾ ਹੰਡਾ ਮਾਲ ਹੈ ਜੇ ਤੁਸੀਂ ਵੀ ਦੇ ਲੱਗ ਜਾਂਦੇ ਵੀ ਦੇ ਲੱਗ ਜਾਂਦੇ ਹੋਰ ਨਿਪਾਲੀ ਦੇ ਨਾਲ ਉੱਲੂ ਸਾ ਕਿਸੇ ਦਾ ਨਹੀਂ ਮੇਲ ਖਾ ਰਿਹਾ ਕੋਈ ਜਮਨ ਬਿਲਕੁਲ ਟੋਪ ਤੇ ਲੈ ਕੇ ਜਾ ਰਿਹਾ ਕੋਈ 16 ਦਾ ਬਣਾ ਦਿੰਦਾ ਕੋਈ 20 ਦਾ ਕੋਈ 30 ਦਾ ਕੋਈ 40 ਇਹ ਹਾਂ ਇਹ ਮੈਂ ਦੱਸ ਇਹ ਸਾਰੀ 15 ਸਾਲਾਂ ਦੀ ਆ ਹਾਂਜੀ ਕੀ ਹਾਲ ਨੇ ਵਧੀਆ ਜਿਹਾ ਵਧੀਆ ਆਈ ਐਮ ਮੁੰਬਈਰ ਉੱਥੇ ਜਿੱਥੇ ਜਿੱਥੇ ਸਸਤੀ ਕਾਲ ਦੀ ਆਪਾਂ ਜੀ ਚਾਹ ਵੀ ਨਹੀਂ ਪੀਤੀ ਹਣਾ ਉਹਨੇ ਯਾਦ ਆ ਗਿਆ ਉਹ ਚਾਹ ਭੇਜੀ ਤੋਂ ਬਾਅਦ ਹੁਣ ਜਾ ਕੇ ਪੀਣਾ ਸੋਡੀ ਚਾਰ ਰਹਾ ਹੈ ਚੈਨਾ ਸੌਫਟ ਕੋਰੀਆ ਪਾਣੀ ਕਿਉਂ ਨਹੀਂ ਬਣਾ ਰਹੀ ਹੈ ਸੁਸਤੀ ਵੀ ਕਿਉਂ ਲੱਗ ਰਹੀ ਲੋਕ ਕਿਤੇ ਹੋਏ ਸਭ ਹੰਢਾਇਆ ਮੌਲ ਦੇ ਵਿੱਚ 15 ਸਾਲ ਦਾ ਮੈਨੂੰ ਤਾਂ 35 ਪਲੱਸ ਲੱਗ ਰਿਹਾ ਕਹਿੰਦੇ ਆਪ 10 ਸਾਲ ਕੇ ਲੱਗ ਰਹੇ ਹੋ ਆਪ ਠੀਕ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ ਠੀਕ ਹੈ 10 ਸਾਲ ਹੈ ਆਪ ਨੇ ਸਹੀ ਬੋਲਾ ਹੈ ਸਹੀ ਗੈਸ ਕੀਤਾ ਹਰ ਕਿਸੇ ਤੋਂ ਮੇਰੀ 10 ਸਾਲ ਵਾਲੀ ਨਹੀਂ ਸਟ੍ਰਕਚਰ ਵਿੱਚ ਕਿ ਕਿ ਲੈਸ ਆਪਣਾ ਸੈਟ ਕਰਨੇ ਸਟ੍ਰਕਚਰ ਵਿੱਚ ਕੀ ਡਿਸਕਾਊਂਟ ਆ ਰਹੇ ਹਨ ਮੈਡਮ ਅਲੱਗ-ਅਲੱਗ ਆ ਫਲੈਸ਼ ਵੀ ਹੈ ਡਿਸਕਾਊਂਟ ਵੀ ਹੈ ਹਾਂ ਅਲੱਗ-ਅਲੱਗ ਨਹੀਂ ਕੋਈ ਸ਼ਾਰਟ ਮੇਰੇ ਹਸਬੰਦ ਉੱਥੇ ਲੱਗੇ ਹੋਏ ਆ ਮੇਰੇ ਹਸਬੰਦ ਉੱਥੇ ਕਰ ਰਹੇ ਆ ਹਾਂ ਕਰਕੇ ਮੈਂ ਚਾਹਾਂਗੀ ਉਹ ਵੀ ਫੋਟੋ ਹੈ ਦੀ ਸ਼ੌਪ ਕੀ ਵਿੱਚ ਤੁਸੀਂ ਹੋਵਗੇ 40+ ਮੈਂ ਨਹੀਂ ਹਾਂ ਸਬੀਰ ਸਿੰਘ ਜੀ ਆਪਣਾ ਏਜ ਵੀ ਦੱਸਿਓ ਫੋਟੋ ਵੀ ਆ ਵੀ ਐਸੇ ਦੱਸ ਦਿਓ ਪਹਿਲਾਂ ਇੰਨੇ ਇੰਨੇ ਵੱਡੇ ਹੋ ਤੁਸੀਂ ਇਹ ਤਾਂ ਹਜੇ 10 ਮਸਾਲ ਲੱਗੇ ਹੋયા ਨੇ। ਹਾਂ। ਨਾਲ ਵਾਲੀ ਦੀਦੀ ਬਹੁਤ ਸੋਹਣੀ ਹੈ। ਤੁਸੀਂ ਉਹਦੀ ਤਾਰੀਫ਼ ਕਰੀ। ਥੈਂਕ ਯੂ ਸੋ ਮਾਚ ਜੀ। ਇਹ ਨਹੀਂ ਮੈਨੂੰ ਇਹ ਨਹੀਂ ਮੇਰਾ ਮੇਕਓਵਰ ਕੀਤਾਗਾ। ਮੈਨੂੰ ਪਤਾ ਨਹੀਂ ਡਿਸਟਿਕ ਨਹੀਂ ਲਗਾਉਣਾ ਆਉਂਦਾ ਸੀਗਾ। ਫਿਰ ਇਹਨੇ ਮੈਨੂੰ ਸਿਖਾਇਆ। ਹਾਂ ਮੈਂ ਸਿਖਾਇਆ ਵੀ ਇਦਾਂ ਲਗਾਇਆ ਕਰ ਫਿਰ ਇਹ ਸਿੱਖ ਲੇਗਾ। ਮੈਂ ਬਿਲਕੁਲ ਪਹਿਲਾਂ ਚੰਗੀ ਦੀਦੀ ਹਾਂ। ਹਾਂਜੀ ਸਾਡੀ ਸੌਫ ਬਰਨਾਲ ਦੇ ਵਿੱਚ ਹੈ। ਤੇਰੀ ਦੱਸੀ ਹੈ ਕਹਿੰਦਾ ਮੈਂ ਆਪਣੀ ਦੱਸੀ ਸਤਵੀਰ ਸ਼ੁਰੂ ਕਰਾਂ। ਕਿਸੀ ਕਿਤੋਂ ਜੀ 17 ਸਾਲ ਦੀ ਹੈ। ਹੱਸ ਕੇ ਕਹਿੰਦਾ। ਹਾਂ 17 ਸਾਲਾਂ ਦੀ ਹੈ। ਠੀਕ ਹੈ। ਆਪ ਸ਼ਾਦੀ ਸ਼ੁਦਾ ਹੋ? ਹਾਂ ਜੀ ਅਸੀਂ ਦੋਨੇ ਸ਼ਾਦੀ ਸ਼ੁਦਾ ਹਾਂ। ਅੱਛਾ ਸੁਣੋ ਆਈਡੀ ਹੈ ਇਸ ਜਿੱਟੇ ਪੇ ਦਾ ਪ੍ਰਾਈਸ ਕਿਤਨੇ ਤੋਂ ਸ਼ੁਰੂ ਹੈ 8 ਨੰਬਰ ਦਾ। ਇਹ ਕੋਈ 1500 1600 ਦੀ ਸ਼ਾਦੀ ਹੋਊਗੀ ਦੱਸਣਾ। ਥੋੜੀ ਕੋਤੀ ਸ਼ੌਕ ਹੈ ਇਹ ਸ਼ਾਦੀ ਕੋਤੀ ਸ਼ੌਕ ਹੈ। ओके जी। ਹਰ ਜਿੰਦੁਰ ਹਾਂਜੀ। ਆਪਾਂ شادی ਸੁਣੋ। ਹਾਂਜੀ ਇਸ ਦੋਨੀ شادی ਸੇ ਕਰਾਂਗੇ। ਜੀ ਕਿਸੇ ਨੇ ਮੂਸੇ ਪੁੱਛਣਾ ਤਾਂ ਕੁਝ ਸਕਦਾ ਵੈਸੇ ਨਹੀਂ ਅਸੀਂ ਆ ਯਾਰ ਰਹੇ ਹਾਂ ਦੀ ਲਾਈਵ ਦੇ ਵਿੱਚ ਹਾਂ। ਐਂਡ ਅਗਲਾ ਲੱਗਦਾ। ਹੈਲੋ ਆਪकी ਸ਼ਾਪ ਕਹਾਂ ਪਰ ਹੈ? ਇਹ ਸਾਡੀ ਸ਼ਾਪ ਇੱਥੇ ਹੰਡੇ ਆਏ ਮੋਲ ਦੇ ਵਿੱਚ ਹੈਗੀ। ਤੁਸੀਂ ਉਹਨੂੰ ਹਾਂ ਜੀ ਦੋਨੀ ਆਉਂਨ ਹੋਣਗੇ। ਹਾਂਜੀ ਅੱਛਾ ਜੀ ਔਰ ਨਾਈਟ ਕੀ ਆਖੰਬਰ ਦਾ ਉਹ ਬਈਰੇ ਵੱਤ ਜਾ ਕੇ ਪਤਾ ਕਰਨਾ ਹੁੰਦਾ ਹੈ ਨਾ ਹਾਂ ਕੱਲ ਜ਼ਰੂਰ ਆਇਓ ਮੋਂ ਵੀ ਤਾਂ ਹਮਲੇ ਕੋਟ ਲਿਓ ਓਕੇ ਜੀ ਓਕੇ ਜ਼ਰੂਰ ਹਾਂਜੀ ਮੋਸਟ ਵੈਲਕਮ ਠੀਕ ਆ ਓਕੇ ਬਾਏ ਸਾਰਿਆਂ ਨੂੰ ਹੁਣ ਅਸੀਂ ਜਾ ਰਹੇ ਹਾਂ ਜੀ ਤੇ ਤੁਸੀਂ ਸਾਰਿਆਂ ਨੇ ਬਹੁਤ-ਬਹੁਤ ਸਾਰੇ ਕਮੈਂਟ ਕਰ ਦਿੱਤੇ ਨੇ ਤੁਹਾਨਾਂ ਦਾ ਬਹੁਤ-ਬਹੁਤ ਸਾਰਿਆਂ ਦਾ ਤੇ ਬਾਏ ਜੀ ਤੁਹਾਡੇ ਸਾਰਿਆਂ ਤੇ ਮੇਰੇ ਪਰ ਹੱਥ ਰੱਖੀ Bye kardeish na.